ਆ ਦੇਖ ਲਵੋ ਮੁੰਡਿਆਂ ਦੀਆਂ ਘਰਤੋਤਾ ਹਥਿਆਰ ਲਹਿਰਾ ਕੇ ਸ਼ਰਿਆਮ ਕੱਢ ਰਹੇ ਨੇ ਗਾਲਾਂ ਫੁਕਰੇ ਮੁੰਡੇ ਵੱਡੇ ਬਦਮਾਸ਼ ਬਣੀ ਫਿਰਦੇ ਸੀ ਹੁਣ ਪੁਲਿਸ ਲੱਭਦੀ ਫਿਰਦੀ ਇਹਨਾਂ ਨੂੰ ਅੱਜ ਕੱਲ ਦੇ ਐਸੇ ਫੁਕਰੇ ਲੋਕਾਂ ਤੋਂ ਜਿਹੜਾ ਸਾਵਧਾਨ ਰਹਿਣਾ ਚਾਹੀਦਾ ਹੈ ਕਿਉਂਕਿ ਐਸੀ ਜਿਹੜੀਆਂ ਹਰਕਤਾਂ ਕਰਦੇ ਨੇ ਤਾਂ ਪੁਲਿਸ ਹੁਣ ਇਹਨਾਂ ਦੇ ਪਿੱਛੇ ਲੱਗੀ ਹੋਈ ਹੈ ਤਾਂ ਪੁਲਿਸ ਵੱਲੋਂ ਇਹਨਾਂ ਦੀ ਜਿਹੜੀ ਭਾਲ ਕੀਤੀ ਜਾ ਰਹੀ ਹੈ ਹਰਲ ਹੋ ਰਹੀ ਹੈ ਜਿਹਦੇ ਵਿੱਚ ਕੁਝ ਮੁੰਡੇ ਹਥਿਆਰਾਂ ਦੇ ਨਾਲ ਮੋਟਰਸਾਈਕਲ ਉੱਤੇ ਜਾ ਰਹੇ ਨੇ ਅਤੇ ਉਹ ਲਲਕਾਰੇ ਗਾਲਾਂ ਕੱਢ ਰਹੇ ਨੇ ਤੇ ਇਹਦੀ ਹੁਣ ਜਾਂਚ ਕੀਤੀ ਜਾ ਰਹੀ ਹੈ ਤੇ ਜੋ ਬਣਦੀ ਕਾਰਵਾਈ ਹੋਗੀ ਉਸੇ ਕਰਾਂਗੇ ਤੇ ਤਰ ਹਥਿਆਰ ਬਿਨਾਂ ਕੋ ਫੜੇ ਹੋਏ ਸੀ ਅਸਾਂ ਫਿਲਹਾਲ ਸਾਡੇ ਕੋਲ ਕੋਈ ਵਾਰਦਾਤ ਦੀ ਖਬਰ ਨਹੀਂ ਆਈ ਹੈ ਜੇ ਜਿਵੇਂ ਵੀ ਕੋਈ ਵਾਰਦਾਤੀ ਜੇ ਕੋਈ ਖਬਰ ਆਂਦੀ ਹੈ ਫਿਰ ਅਸੀਂ ਉਸਾਂ ਨਾਲ ਵਰਕਆਊਟ ਕਰਾਂਗੇ ਫਿਲਹਾਲ ਅਸੀਂ ਆਇਡੈਂਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕੌਣ ਨੇ ਬੰਦੇ ਵੈਸੇ ਇਹ ਵੀਡੀਓ ਬਦੋਸ਼ੀ ਕਲਾਨੀ ਦੱਸੀ ਜਾ ਰਹੀ ਹੈ ਅਸੀਂ ਉਹਦੇ ਪਿੱਛੇ ਲੱਗੇ ਹੋਏ ਹਾਂ